ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਹੋਮ ਗਾਰਡ ਵੈਲਫੇਅਰ ਐਸੋਸ਼ੀਏਸ਼ਨ ਰਿਟਾਇਰਡ ਪੰਜਾਬ ਨੇ ਬਹੁਤ ਜਲਦ ਵੱਡਾ ਐਕਸ਼ਨ ਕਰਨ ਦਾ ਕੀਤਾ ਐਲਾਨ। ਐਸੋਸੀਏਸ਼ਨ ਦੇ ਪ੍ਰਧਾਨ ਗੁਰਦੀਪ ਸਿੰਘ ਨੇ ਕਿਹਾ ਕਿ ਆਪ ਦੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਨੇ ਸਾਨੂੰ ਝੂਠਾ ਲਾਰਾ ਲਾ ਕੇ ਸਾਡੇ ਨਾਲ ਧੋਖਾ ਕੀਤਾ ਹੈ। ਉਨ੍ਹਾਂ ਕਿਹਾ ਕਿ ਧਰਨੇ ਦੌਰਾਨ ਸੱਤ ਗਾਰਡਾਂ ਦੀ ਮੌਤ ਹੋਈ ਪਰ ਲਾਅ ਐਂਡ ਆਰਡਰ ਵਿੱਚ ਕੋਈ ਵਿਘਨ ਨਹੀਂ ਪਾਇਆ।
ਸਾਡੀ ਪੈਨਸ਼ਨ ਅਣਪੱਤਾ ਜੋ ਬਣਦਾ ਦਿੱਤਾ ਜਾਵੇ ਤਾਂ ਕਿ ਸਾਰੇ ਬੁਢਾਪੇ ਵਿੱਚ ਆਪਣਾ ਆਪਣਾ ਘਰ ਬੈਠ ਕੇ ਜੀਵਨ ਬਤੀਤ ਕਰੀਏ। ਹੁਣ
ਭਾਜਪਾ ਦੇ ਸੀਨੀਅਰ ਆਗੂ ਅਮਨਪ੍ਰੀਤ ਕੌਰ ਰਾਏ ਨੇ ਕਿਹਾ ਕਿ ਬਹੁਤ ਜਲਦ ਇਸ ਮਸਲੇ ਨੂੰ ਲੈ ਕੇ ਮਾਨਯੋਗ ਰਾਜਪਾਲ ਪੰਜਾਬ ਨਾਲ ਕਰਾਂਗੇ ਮੁਲਾਕਾਤ। ਆਓ ਦੇਖਦੇ ਹਾਂ ਹੁਣ ਇਹ ਖਬਰ ਵਿਸਥਾਰ ਸਹਿਤ। ਰੋਪੜ ਵਿਖੇ ਹੋਮ ਗਾਰਡ ਦੇ ਰਿਟਾਇਰਡ ਜਵਾਨਾਂ ਵੱਲੋਂ ਨਿਰੰਤਰ ਲਗਭਗ ਛੇ ਸਾਲਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਹੋਇਆ ਹੈ। ਕਾਂਗਰਸ ਸਰਕਾਰ ਦੇ ਸਮੇਂ ਤੋਂ ਲਟਕੀਆਂ ਇਹ ਮੰਗਾਂ ਦਾ ਅੱਜ ਤੱਕ ਕੋਈ ਹੱਲ ਨਹੀਂ ਹੋ ਸਕਿਆ। ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਨੇ ਪੰਜਾਬ ਵਿੱਚ ਆਪ ਦੀ ਸਰਕਾਰ ਬਣਨ ਤੋਂ ਪਹਿਲੇ ਧਰਨੇ ਤੇ ਜਾ ਕੇ ਧਰਨਾਕਾਰੀਆਂ ਨਾਲ ਮੁਲਾਕਾਤ ਕੀਤੀ ਤੇ ਪੰਜਾਬ ਵਿੱਚ ਆਪ ਦੀ ਸਰਕਾਰ ਬਣਨ ਤੇ ਪਹਿਲ ਦੇ ਆਧਾਰ ਤੇ ਉਹਨਾਂ ਦੀਆਂ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਸੀ। ਪਰ ਸਰਕਾਰ ਦੇ ਕਰੀਬ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹ ਸਭ ਹੋਮ ਗਾਰਡ ਵੈਲਫੇਅਰ ਐਸੋਸੀਏਸ਼ਨ ਰਿਟਾਇਰਡ ਪੰਜਾਬ ਦੇ ਪ੍ਰਧਾਨ ਗੁਰਦੀਪ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਕਿਹਾ। ਉਹਨਾਂ ਅੱਗੇ ਕਿਹਾ ਕਿ ਅਸੀਂ ਕੋਈ ਨਾਜਾਇਜ਼ ਮੰਗ ਨਹੀਂ ਕੀਤੀ, ਅਸੀਂ ਆਪਣੀ ਜ਼ਿੰਦਗੀ ਦੇ ਬਿਹਤਰੀਨ ਸਾਲ ਪੰਜਾਬ ਦੀ ਸੇਵਾ ਵਿੱਚ ਲਗਾਏ ਹਨ, ਪਰ ਅੱਜ ਸਾਨੂੰ ਰਿਟਾਇਰ ਹੋਣ ਤੋਂ ਬਾਅਦ ਸਰਕਾਰ ਸਾਡੇ ਗੁਜ਼ਰਾਨ ਲਈ ਪੈਨਸ਼ਨ ਦਾ ਪ੍ਰਬੰਧ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਅਸੀਂ ਮੰਗ ਪੱਤਰ ਦੇ ਦੇ ਕੇ ਥੱਕ ਚੁੱਕੇ ਹਾਂ, ਹੁਣ ਅਸੀਂ ਪੰਜਾਬ ਪੱਧਰੀ ਵੱਡਾ ਸੰਘਰਸ਼ ਵਿੱਢਾਂਗੇ ਤੇ ਜਿਸ ਦੀ ਜ਼ਿੰਮੇਵਾਰ ਆਪ ਸਰਕਾਰ ਹੋਵੇਗੀ। ਇਸ ਸਮੇਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਭਾਜਪਾ ਦੀ ਸੀਨੀਅਰ ਆਗੂ ਅਮਨਪ੍ਰੀਤ ਕੌਰ ਰਾਏ ਨੇ ਕਿਹਾ ਕਿ ਮੈਂ ਪਹਿਲਾਂ ਵੀ ਇਹਨਾਂ ਦੀ ਮੰਗ ਨੂੰ ਲੈ ਕੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਨੂੰ ਮਿਲ ਚੁੱਕੀ ਹਾਂ ਤੇ ਬਹੁਤ ਜਲਦ ਇਹਨਾਂ ਦੀਆਂ ਮੰਗਾਂ ਬਾਬਤ ਮਾਨਯੋਗ ਰਾਜਪਾਲ ਪੰਜਾਬ ਨਾਲ ਮੁਲਾਕਾਤ ਕਰਨ ਜਾ ਰਹੇ ਹਾਂ। ਸਾਨੂੰ ਉਮੀਦ ਹੈ ਕਿ ਇਹਨਾਂ ਦੀਆਂ ਜਾਇਜ਼ ਮੰਗਾਂ ਨੂੰ ਜਲਦ ਮੰਨਣ ਲਈ ਮਾਨਯੋਗ ਰਾਜਪਾਲ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਨਗੇ। ਆਓ ਦੇਖਦੇ ਹਾਂ ਲੀਡਰ ਸਾਹਿਬਾਨਾਂ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜੀ state president Gurdeep Singh, home guard welfare retired Punjab, register number ਸੈਂਤੀ।
ਤੁਹਾਨੂੰ ਤੁਹਾਡੇ ਜ਼ਰੀਏ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ ਦਸ ਸੱਤ ਦੋ ਹਜ਼ਾਰ ਅਠਾਰਾਂ ਨੂੰ ਸੋਲਖੀਆਂ ਟੋਲ ਪਲਾਜ਼ਾ 'ਤੇ ਧਰਨਾ ਲਾਇਆ ਸੀ, ਜੋ ਅਜੇ ਵੀ ਸਾਢੇ ਛੇ ਸਾਲ ਤੋਂ ਲਗਾਤਾਰ ਜਾਰੀ ਹੈ। ਉਹਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਮੇਨ ਮੰਗ ਜਿਹੜੀ ਸੀ ਪੈਨਸ਼ਨ ਸੀ। ਉਹਦੇ ਵਿੱਚ ਜਿਹੜਾ ਇੱਕ ਗਾਰਡ ਨੌਕਰੀ ਕਰਦਾ ਸੀ, ਪੱਚੀ ਤੀਹ ਪੈਂਤੀ ਸਾਲ ਤੱਕ ਡਿਊਟੀ ਕਰਦਾ ਸੀ, ਅੱਜ ਉਹਨੂੰ ਚੌਂਤੀ ਹਜ਼ਾਰ ਤੋਂ ਲੈ ਕੇ ਤਰਤਾਲੀ ਹਜ਼ਾਰ ਪੇ ਦਿੱਤੀ ਜਾਂਦੀ ਹੈ। ਜਦੋਂ ਅਠਵੰਜਾ ਸਾਲ ਰਿਟਾਇਰ ਹੋ ਜਾਂਦਾ, ਰਿਟਾਇਰ ਹੋਣ ਤੋਂ ਬਾਅਦ ਉਸਨੂੰ ਕੁਛ ਨਹੀਂ ਦਿੱਤਾ ਜਾਂਦਾ, ਨਾ ਕੋਈ ਗ੍ਰੈਜੂਟੀ, ਨਾ ਕੋਈ ਫਰੰਟ ਵਗੈਰਾ ਦਿੱਤਾ ਜਾਂਦਾ। ਇਸ ਕਰਕੇ ਪਹਿਲੇ ਜਦੋਂ ਕਾਂਗਰਸ ਸਰਕਾਰ ਸੀ, ਉਸ ਟਾਈਮ ਸਾਨੂੰ ਕਾਂਗਰਸ ਲਾਰੇ ਲਾਉਂਦੀ ਰਹੀ, ਜੋ ਮਨਪ੍ਰੀਤ ਬਾਦਲ ਉਹ ਵੀ ਲਾਰੇ ਲਾਉਂਦੇ ਗਏ। ਉਸ ਤੋਂ ਬਾਅਦ ਮੁੱਖ ਮੰਤਰੀ ਸਰਦਾਰ ਚਰਨਜੀਤ ਚੰਨੀ ਆਏ, ਉਹ ਵੀ ਸਾਨੂੰ ਤਿੰਨ ਮਹੀਨੇ ਲਾਰੇ ਲਿਖਾਤੇ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਹ ਦੇਖੋ ਮੀਤ ਹੇਅਰ ਜੀ ਨੇ ਇੱਕ ਬਿਆਨ ਲਿਖਾਇਆ ਸੀ ਵੀ ਚੰਨੀ ਸਰਕਾਰ ਹੋਮਗਾਰਡ ਨੂੰ ਪੈਨਸ਼ਨ ਅਤੇ ਸਾਰਾ ਕੁਝ ਬੈਨੀਫਿਟ ਦੇਣੇ ਚਾਹੀਦੇ ਆ। ਆਹ ਇਹਨਾਂ ਦਾ ਮੀਤ ਹੇਅਰ ਦਾ ਬਿਆਨ ਹੈ। ਇਹ ਕਹਿੰਦਾ ਸੀ ਜਦੋਂ ਸਾਡੀ ਸਰਕਾਰ ਆਈ ਵੀ ਅਸੀਂ ਤੁਹਾਨੂੰ ਸਾਰਾ ਕੁਝ ਦੇਵਾਂਗੇ। ਬਟ ਇਹਨਾਂ ਨੇ ਕੀ ਕਰਿਆ? ਬਹੁਮਤ ਨਾਲ ਜਿੱਤੇ, ਵੋਟਾਂ ਵੀ ਅਸੀਂ ਠੋਕ ਕੇ ਇਹਨਾਂ ਨੂੰ ਪਾਈਆਂ, ਬਾਨਵੇਂ ਸੀਟਾਂ ਆ ਗਈਆਂ। ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਇਹ ਸਾਨੂੰ ਲਾਰੇ ਬਲਾਰਾ 'ਤੇ ਜਿਹੜੇ ਮਾਨਯੋਗ ਵਿੱਤ ਮੰਤਰੀ ਸਾਡੇ ਸਰਦਾਰ ਚੀਮਾ, ਇਹ ਉਨਤਾਲੀ ਸੈਕਟਰ ਰਹਿੰਦੇ ਸੀ, ਇਹਨਾਂ ਕੋਲ ਜਾਂਦੇ ਰਹੇ। ਇਹਨਾਂ ਨੇ ਵੀ ਇਹੀ ਗੱਲ ਕਹੀ ਸੀ ਵੀ ਸਾਡੀ ਸਰਕਾਰ ਤਾਂ ਇਹ ਦੇਣਾ ਸਾਨੂੰ ਪੈਨਸ਼ਨ ਦਊਗੀ। ਸਰਦਾਰ ਭਗਵੰਤ ਸਿੰਘ ਜੀ ਮਾਨ ਇਹ ਵੀ ਕਹਿੰਦੇ ਸੀ ਮੈਂ ਕੋਈ ਧਰਨਾ ਨਹੀਂ ਲੱਗਣ ਦਊਂਗਾ। ਇਹਨੂੰ ਪਤਾ ਉੱਥੇ ਲੰਘਦੇ ਰੋਜ਼ ਸੋਲਖੀਆਂ ਟੋਲ ਪਲਾਜ਼ਾ 'ਤੇ ਧਰਨਾ ਲਗਾਤਾਰ ਜਾਰੀ ਹੈ ਸਾਢੇ ਛੇ ਸਾਲ ਤੋਂ। ਕਿਆ ਇਹਨਾਂ ਨੂੰ ਤੱਕ ਦਿਖਿਆ ਨਹੀਂ ਹੈਗਾ ਕਿੰਨੇ ਧਰਨੇ ਚੱਲਦੇ ਹੈ? ਉਸ ਤੋਂ ਬਾਅਦ ਜੀ ਫਿਰ ਸਾਨੂੰ ਇਹ ਵੀ ਲਾਰੇ ਲਾਉਂਦਿਆਂ ਨੂੰ ਲਾਰੇ। ਹੁਣ ਮੀਤ ਹੇਅਰ ਜੀ ਦੇਖੋ, ਤੁਹਾਨੂੰ ਪਤਾ ਐਮ ਪੀ ਬਣ ਗਏ, ਪਰ ਸਾਨੂੰ ਇਹਨਾਂ ਨੇ ਉਹੀ ਰੋਲ ਕੇ ਰੱਖਿਆ। ਅਸੀਂ ਸਾਡੀਆਂ ਮਾਨਯੋਗ ਡੀ ਜੀ ਪੀ ਸਾਹਿਬ ਨੇ ਵੀ ਸਿਫਾਰਸ਼ ਕਰਕੇ ਭੇਜੀ ਵੀ ਹੈ ਅਤੇ ਗ੍ਰਹਿ ਵਿਭਾਗ ਨੇ ਸਿਫਾਰਸ਼ ਕਰ ਚੁੱਕੇ ਹੈ। ਉਸ 'ਤੇ ਸਾਡੀਆਂ ਫਾਈਲਾਂ ਜਿਹੜੀਆਂ ਪਈਆਂ ਐਫ ਡੀ 'ਚ ਪਈਆਂ, ਪੈਨਸ਼ਨ ਪਾਲਿਸੀ 'ਚ। ਵਿੱਤ ਮੰਤਰੀ ਜੀ ਵੀ ਸਾਡੀ ਕਈ ਵਾਰੀ ਮੀਟਿੰਗਾਂ ਹੋ ਚੁੱਕੀਆਂ। ਮਾਨਯੋਗ ਸਾਡੇ special principal secretary C M Kumar Mit ji, ਉਹਨਾਂ ਵੀ ਸਾਡੇ ਦੋ ਤਿੰਨ ਮੀਟਿੰਗਾਂ ਹੋਈਆਂ। ਉਸ ਤੋਂ ਬਾਅਦ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ, ਇਹਨਾਂ ਨੂੰ ਵੀ ਅਸੀਂ ਰੋਪੜ ਜ਼ਿਲ੍ਹੇ 'ਚ ਗਏ ਸੀ, ਉੱਥੇ ਮਿਲੇ ਸੀ। ਸਾਨੂੰ ਉਹਨਾਂ ਨੇ ਵੀ ਕਿਹਾ ਥੋੜ੍ਹਾ ਟਾਈਮ ਰੁਕੋ। ਉਹ ਵੀ ਤਕਰੀਬਨ ਦੋ ਸਾਲ ਹੋ ਗਏ ਸਾਨੂੰ। ਦੋ ਸਾਲ ਦੇ ਵਿੱਚ ਸਾਨੂੰ ਇਹਨਾਂ ਨੇ ਹੁਣ ਤੱਕ ਲਾਰਿਆਂ 'ਚ ਲਿਖਾਇਆ। ਹੁਣ ਸਾਡੀ ਪਿੱਛੇ ਛੱਬੀ ਗਿਆਰਾਂ ਨੂੰ ਸ਼੍ਰੀ ਕੁਮਾਰ ਮਿੱਤ ਜੀ, ਮਾਨਯੋਗ ਪ੍ਰਿੰਸੀਪਲ ਸੈਕਟਰੀ ਸੀ ਐਮ, ਉਹਨਾਂ ਨਾਲ ਵੀ ਸਾਡੀ ਮੀਟਿੰਗ ਹੋਈ। ਸਾਨੂੰ ਉਹਨਾਂ ਨੇ ਕਿਹਾ ਸੀ ਸਾਨੂੰ ਇੱਕ ਮਹੀਨਾ ਟਾਈਮ ਦੇ ਦਿਓ, ਇੱਕ ਮਹੀਨੇ ਤੁਸੀਂ ਮੇਰੇ ਪਾਸ ਸਿੱਧੇ ਆ ਜਾਣਾ। ਪਰ ਹੁਣ ਜਦੋਂ ਅਸੀਂ ਦਫ਼ਤਰ ਜਾਂਦੇ ਹਾਂ, ਸਾਨੂੰ ਆਨਾਕਾਨੀ ਨਾਲ ਟਾਲਿਆ ਜਾਂਦਾ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਇਸ ਗੱਲ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਸਰਕਾਰ ਪਹਿਲਾਂ ਸਾਨੂੰ ਲਾਰੇ ਲਾਉਂਦੀ ਸੀ, ਉਹੀ ਸਰਕਾਰ ਨੂੰ ਤਿੰਨ ਸਾਲ ਹੋ ਗਏ। ਤਿੰਨ ਸਾਲ ਦੇ ਵਿੱਚ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਹੁਣ ਤੱਕ। ਜਦੋਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਵੀ ਜੇਕਰ ਤੁਸੀਂ ਇਹਨਾਂ ਨੂੰ ਡਿਊਟੀ ਲੈਣੀ ਹੈ ਵੀ ਇਹਨਾਂ ਨੂੰ ਕਾਂਸਟੇਬਲ ਦੇ ਬਰਾਬਰ ਦਿਓ, ਉਹ ਤਾਂ ਸਭ ਕੁਝ ਦੇ ਦਿੱਤਾ।
ਜੋ ਡੀ ਏ ਵਗੈਰਾ ਦੇਣਾ ਸੀ। ਹੁਣ ਇਹ ਸਿਰਫ ਪੈਨਸ਼ਨ ਵਾਲਾ ਕੰਮ ਹੈ। ਜਦੋਂ ਬੰਦਾ ਅਠਵੰਜਾ ਸਾਲ ਬਾਅਦ ਬੁੜਾ ਹੋ ਜਾਂਦਾ, ਉਹ ਕਿਤੇ ਕੋਈ ਜਾਣ ਜੋਗਾ ਨਹੀਂ, ਕੁਛ ਕਰਨ ਜੋਗਾ ਨਹੀਂ ਹੈਗਾ, ਦਿਹਾੜੀ ਜੋਗਾ ਵੀ ਕੁਛ ਵੀ ਨਹੀਂ ਕਰਨ ਜੋਗਾ ਹੈਗਾ। ਉਹ ਕੀ ਕਰੇਗਾ? ਲਾੜ ਜੇ ਬੁਢਾਪੇ ਦੇ ਵਿੱਚ ਹੀ ਲੋੜ ਹੁੰਦੀ ਹੈ ਖਰਚੇ ਦੀ, ਦਵਾਈ ਬੂਟੀ ਸਭ ਕਹਿੰਦਾ। ਉਸ ਟਾਈਮ ਸਰਕਾਰ ਨੇ ਕੁਛ ਨਹੀਂ ਦੇਣਾ ਦਿੱਤਾ ਸਰਕਾਰ ਨੇ। ਹੁਣ ਵੀ ਸਾਨੂੰ ਲਾਰੇ ਲਾ ਰਹੇ ਹੈ। ਵਿੱਤ ਮੰਤਰੀ ਸਾਹਿਬ ਨੂੰ ਮਿਲਦੇ ਹਾਂ ਅਸੀਂ, ਸਾਰੇ ਮਿਲਦੇ ਰਹੇ, ਪਰ ਸਾਨੂੰ ਹੁਣ ਵੀ ਲਾਰਿਆਂ ਤੋਂ ਬਗੈਰ ਕੁਛ ਨਹੀਂ ਦਿੰਦੇ। ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਟਾਲੇ। ਜੇਕਰ ਸਰਕਾਰ ਹੁਣ ਵੀ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਥੋੜ੍ਹੇ ਦਿਨਾਂ ਦੇ ਵਿੱਚ, ਅਸੀਂ ਕੋਈ ਤਕੜਾ ਪਹਿਲਾਂ ਵਾਂਗ ਅਸੀਂ ਇਕੱਠਾ ਕਰਕੇ ਬਾਪ ਵਰਦੀ ਵਰਦੀ ਭਿੜੂਗੀ, ਇਕੱਠੇ ਹੋਵਾਂਗੇ। ਇਕੱਠੇ ਹੋ ਕੇ ਫਿਰ ਵੀ ਅਸੀਂ ਕੋਈ ਨਾ ਕੋਈ ਤਕੜਾ ਪ੍ਰੋਟੈਸਟ ਕਰਾਂਗੇ, ਜੇਕਰ ਸਰਕਾਰ ਨੇ ਸਾਡੀ ਹੁਣ ਵੀ ਬਾਂਹ ਨਾ ਫੜੀ। ਅਸੀਂ ਸਰਕਾਰ ਨੂੰ ਵਾਰ-ਵਾਰ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਅਤੇ ਹਰਪਾਲ ਸਿੰਘ ਚੀਮਾ ਜੀ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਸੁਣਵਾਈ ਕਰਕੇ ਜਲਦੀ ਤੋਂ ਜਲਦੀ ਪੈਨਸ਼ਨ ਲਗਾਈ ਜਾਵੇ, ਜੋ ਡੀ ਏ ਦਾ ਕੇਸ ਹਾਈ ਕੋਰਟ ਨਾਲ ਹੱਕ 'ਚ ਕਰਿਆ ਉਹ ਵੀ ਦਿੱਤਾ ਜਾਵੇ ਅਤੇ ਬਾਕੀ ਜਿਹੜੀਆਂ ਸਹੂਲਤਾਂ ਹੋਰ ਹੈ ਪੇ ਕਮਿਸ਼ਨ ਦਾ ਵੀ ਦਿੱਤਾ ਜਾਵੇ, ਤਾਂ ਤਾਂ ਕਿ ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਸਕੇ। ਕਿਉਂਕਿ ਜੇਕਰ ਸਰਕਾਰ ਨਹੀਂ ਕਰਦੀ, ਫਿਰ ਸਰਕਾਰ ਸਾਨੂੰ ਇਹ ਨਾ ਕਵੇ ਵੀ ਤੁਸੀਂ ਇਹ ਕੰਮ ਗਲਤ ਕੀਤਾ। ਜਿੱਕਣਾ ਪਹਿਲੇ ਕਹਿੰਦੇ ਸੀ ਜਦੋਂ ਧਰਨਾ ਸੋੜੀਆਂ ਟੋਜਾ ਰੋਕਿਆ ਸੀ ਵੀ ਤੁਸੀਂ ਇਹ ਕੰਮ ਨਾ ਕਰੋ ਵਰਦੀ 'ਚ, ਵੀ ਅਸੀਂ ਤੁਹਾਡੀ ਸਾਰੀਆਂ ਮੰਗਾਂ ਪੂਰੀਆਂ ਕਰਾਵਾਂਗੇ। ਤਕਰੀਬਨ ਦੋ ਸਾਲ ਹੋ ਗਏ, ਦੋ ਬੰਦੇ ਬਹੁਤ ਮਹਿਲਾ ਪੈ ਟੈਨਸ਼ਨ ਹੈ। ਸਾਡੇ ਪੱਚੀ ਤੀਹ ਬੰਦੇ ਧਰਨੇ ਦੌਰਾਨ ਡੈਥ ਹੋ ਚੁੱਕੀ ਹੈ, ਡੈਥ ਹੋ ਚੁੱਕੀ ਹੈ। ਅਸੀਂ ਫਿਰ ਵੀ ਲਾਅ ਐਂਡ ਆਰਡਰ ਖਰਾਬ ਨਹੀਂ ਕੀਤਾ। ਇਸ ਕਰਕੇ ਸਰਕਾਰ ਨੂੰ ਵਾਰ-ਵਾਰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਜਲਦੀ ਤੋਂ ਜਲਦੀ ਸਾਡੀ ਪੈਨਸ਼ਨ ਅਣਪੱਤਾ ਜੋ ਬਣਦਾ ਦਿੱਤਾ ਜਾਵੇ, ਤਾਂ ਕਿ ਸਾਰੇ ਬੁਢਾਪੇ ਵਿੱਚ ਆਪਣਾ ਆਪਣਾ ਘਰ ਬੈਠ ਕੇ ਜੀਵਨ ਬਤੀਤ ਕਰੀਏ। ਹੁਣ ਜਿਹੜੀ ਸਾਡੀ ਉਮਰ ਹੈ, ਇਹ ਸੜਕਾਂ 'ਤੇ ਰੋਲਣ ਜੋਗੀ ਨਹੀਂ ਹੈ, ਪੋਤੇ ਪੋਤੀਆਂ ਬੱਚੇ ਖਿਲਾਉਣ ਜੋਗੀ ਹੈਗੀ ਆ। ਹੁਣ ਇਹ ਸਰਕਾਰ ਜਿਹੜੀ ਸਾਨੂੰ ਰੋਲ ਰਹੀ ਹੈ, ਇਸ ਕਰਕੇ ਸਰਕਾਰ ਨੂੰ ਵਾਰ-ਵਾਰ ਇਹੀ ਬੇਨਤੀ ਕਰੂੰਗੇ ਵੀ ਸਾਡਾ ਜਲਦੀ ਤੋਂ ਜਲਦੀ ਕੀਤਾ ਜਾਵੇ।
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅ, ਜਿਸ ਤਰ੍ਹਾਂ ਕਿ ਅ, ਮੈਂ ਦੋ ਸਾਲ ਪਹਿਲਾਂ ਮੈਂ ਇਹਨਾਂ ਦੇ ਧਰਨੇ ਤੇ ਪਹੁੰਚ ਕੀਤੀ ਸੀਗੀ। ਹੋਮ ਗਾਰਡ ਵੈਲਫੇਅਰ ਐਸੋਸੀਏਸ਼ਨ ਦਾ ਪੰਜਾਬ ਪੱਧਰ ਤੇ ਧਰਨਾ ਚੱਲ ਰਿਹਾ ਹੈਗਾ ਅਤੇ ਉਸ ਸਮੇਂ ਵੀ ਮੈਂ ਕੇਂਦਰ ਤੱਕ ਵੀ ਅਪਰੋਚ ਕੀਤੀ ਸੀਗੀ ਅਤੇ ਪੰਜਾਬ ਸਰਕਾਰ ਤੱਕ ਵੀ। ਬੜੀ ਮਤਲਬ ਨਮੋਸ਼ੀ ਦੀ ਗੱਲ ਹੈਗੀ ਹੈ ਕਿ ਸਾਡੇ ਬਜ਼ੁਰਗ ਨੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਤਾਂ ਜਨਮ ਭੂਮੀ ਔਰ ਕਰਮ ਭੂਮੀ ਰੋਪੜ ਅਤੇ ਸ਼੍ਰੀ ਚਮਕੌਰ ਸਾਹਿਬ, ਉਹਦੀਆਂ ਦਰਾਂ ਤੇ ਬੈਠੇ ਨੇ ਤੇ ਇਹਨਾਂ ਦਾ ਮਸਲਾ ਕੋਈ ਛੋਟਾ ਨਹੀਂ ਹੈਗਾ ਵੀ ਇੰਨੇ ਮਤਲਬ ਬਜ਼ੁਰਗ ਹੋ ਕੇ ਵੀ ਇਹਨਾਂ ਦੇ ਜਿਹੜੀਆਂ ਪੈਨਸ਼ਨਾਂ ਜਾਂ ਮ- ਜਿਹੜੇ ਭੱਤੇ ਹੈਗੇ ਆ, ਉਹ ਨਹੀਂ ਦਿੱਤੇ ਜਾ ਰਹੇ ਸਰਕਾਰ ਵੱਲੋਂ। ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਇਹ ਵਿਚਾਰੇ ਦਰਾਂ ਤੇ ਬੈਠੇ ਸੀਗੇ, ਧੱਕੇ ਖਾ ਰਹੇ ਸੀ, ਤੇ ਅੱਜ ਜਦੋਂ ਦੁਬਾਰਾ ਮੁੜ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੁਣ ਇਸ ਵੇਲੇ ਕਾਬਜ਼ ਹੈਗੀ ਹੈ, ਉਹਨਾਂ ਨੇ ਇਹਨਾਂ ਨੂੰ ਝੂਠੇ ਦਿਲਾਸੇ ਦਿੱਤੇ ਤੇ ਉਹ ਝੂਠੇ ਦਿਲਾਸਿਆਂ ਦੇ ਸਿਰ ਦੇ ਉੱਤੇ ਇਹਨਾਂ ਨੇ ਸਾਰਿਆਂ ਨੇ ਰਲ ਕੇ, ਵਿਚਾਰਿਆਂ ਨੇ, ਸਾਡੇ ਬਜ਼ੁਰਗ ਹੈਗੇ ਨੇ, ਉਹਨਾਂ ਨੇ ਸਰਕਾਰਾਂ ਵੀ ਚੁਣੀਆਂ, ਬਣਾ ਦਿੱਤੀ ਸਰਕਾਰ, ਤੇ ਅੱਜ ਵੀ ਇਹਨਾਂ ਦਾ ਮੈਟਰ ਸਟਿਲ ਪੈਂਡਿੰਗ ਹੈ।
ਜੀ, ਤੇ ਅੱਗੇ ਕੀ ਹੁਣ ਤੁਹਾਡਾ?
ਇਸ ਤੋਂ ਨੈਕਸਟ ਹੁਣ ਇਹ ਹੈਗਾ ਜੀ, ਮੈਂ ਅ, ਮੇਰੇ ਕੋਲੇ ਫਿਰ ਦੁਬਾਰਾ ਤੋਂ ਮੈਂ ਸਰਦਾਰ ਗੁਰਦੀਪ ਸਿੰਘ ਜੀ ਹੈਗੇ ਨੇ ਅਤੇ ਸ- ਆਪਣੇ ਸੁਪਰਡੈਂਟ ਸਾਹਿਬ ਹੈਗੇ ਨੇ, ਇਹ ਮੇਰੇ ਕੋਲ ਫਿਰ ਦੁਬਾਰਾ ਪਹੁੰਚ ਕੀਤੀ ਇਹਨਾਂ ਨੇ। ਵੈਸੇ ਤਾਂ ਮੈਂ ਕਦੇ ਵੀ ਇਨ- ਮਤਲਬ ਇਹਨਾਂ ਦੇ ਮੈਟਰ ਤੋਂ ਕਦੇ ਨਿਕਲੀ ਨਹੀਂ, ਮੈਂ ਇਨ ਟੱਚ ਹੀ ਰਹੀ ਹੈਗੀ ਹਾਂ, ਅਤੇ ਹੁਣ ਦੁਬਾਰਾ ਤੋਂ ਇਹਨਾਂ ਨੇ ਮੈਨੂੰ ਅਪਰੋਚ ਕਰਕੇ ਕਿਹਾ ਕਿ ਆਪਾਂ ਗਵਰਨਰ ਸਾਹਿਬ ਤੱਕ ਪਹੁੰਚ ਕਰਨੀ ਹੈਗੀ ਹੈ। ਪਹਿਲਾਂ ਵੀ ਇਹ ਦੋ ਕੁ ਲੈਟਰਸ ਲਿਖ ਚੁੱਕੇ ਹਾਂ, ਪਰ ਹੁਣ ਜਿੰਨੀ ਕੁ ਮੇਰਾ ਮਤਲਬ ਹੋਏਗਾ ਕਿ ਮੈਂ ਕਿ ਸੈਂਟਰ ਦੇ ਕਿਸੇ ਵੀ ਮਿਨਿਸਟਰ ਦੇ ਥਰੂ ਜਾਂ ਕਿਸੇ ਤਰੀਕੇ ਦੇ ਨਾਲ ਮੈਂ ਗਵਰਨਰ ਸਾਹਿਬ ਤੱਕ ਪਹੁੰਚ ਕਰਾਂਗੀ ਅਤੇ ਇਹਨਾਂ ਦਾ ਮੈਟਰ ਅੱਗੇ ਪ੍ਰੋਸੀਡ ਕਰਾਂਗੀ ਕਰਾਂਗੀ।
Thank you.